ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਜੋ ਆਪਣੀ ਉੱਡਤ ਬਰਾਂਚ ਹੈਗੀ, ਉਹ ਸੂਆ ਬਣ ਰਿਹਾ ਕਾਫੀ ਲੰਮੇ ਸਮੇਂ ਤੋਂ, ਉਸ ਵਿੱਚ ਪਾਣੀ ਨਹੀਂ ਆ ਰਿਹਾ। ਇਸ ਬਾਰੇ ਤੁਹਾਡੇ ਕੀ ਵਿਚਾਰ ਹਨ?
ਮੈਂ ਕੁਲਦੀਪ ਸਿੰਘ ਚੋਹਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦਾ ਬਲਾਕ ਝੁਨੀਰ ਦਾ ਮੈਂ ਪ੍ਰਧਾਨ ਹਾਂ। ਜੋ ਉੱਡਤ ਬ੍ਰਾਂਚ ਦੇ ਵਿੱਚ ਨਵੇਂ ਸੂਏ ਬਣਨ ਦਾ ਕੰਮ ਚੱਲ ਰਿਹਾ ਹੈ, ਲਗਭਗ ਤਿੰਨ ਸਾਢੇ ਤਿੰਨ ਮਹੀਨੇ ਹੋ ਮਹੀਨੇ ਹੋ ਚੁੱਕੇ ਨੇ ਸੂਏ ਬਣ ਰਿਹਾਗਾ, ਜੋ ਬਹੁਤ ਹੀ ਧੀਮੀ ਗਤੀ ਦੇ ਨਾਲ ਸੂਏ ਦਾ ਕੰਮ ਚੱਲ ਰਿਹਾ। ਅਸੀਂ ਪ੍ਰਸ਼ਾਸਨ ਨੂੰ ਕਈ ਵਾਰੀ ਐਕਸ਼ਨ ਸਾਹਿਬ ਨਾਲ ਵੀ ਸਾਡੀ ਗੱਲ ਹੋ ਚੁੱਕੀ ਹੈ ਕਿ ਅਸੀਂ ਪਾਣੀ ਛੱਡਾਂਗੇ ਜੀ, ਘੱਟੋ ਘੱਟ ਪੰਦਰਾਂ ਦਿਨ ਸਾਡੀ ਪਹਿਲਾਂ ਗੱਲ ਹੋਈ ਸੀ, ਹਜੇ ਤੱਕ ਪਾਣੀ ਨਹੀਂ ਆਇਆ। ਜੋ ਕਿ ਇੱਧਰ ਉੱਡਤ ਬ੍ਰਾਂਚ ਤੇ ਪਿੰਡ ਪੈਂਦੇ ਨੇ ਭੰਮੇ ਕਲਾਂ, ਨਾਮਾਨੰਦੀ, ਲਾਲਿਆਂ ਵਾਲੀ, ਦਸੌਂਦੀਆ, ਬਾਜੇ ਵਾਲਾ, ਵੀਰੇ ਵਾਲਾ, ਝੇਰਿਆਂ ਵਾਲੀ, ਤੇ ਇੱਧਰ ਪਿੰਡਾਂ ਦਾ ਬਹੁਤ ਜ਼ਿਆਦਾ ਧਰਤੀ ਹੇਠਲਾ ਪਾਣੀ ਮਾੜਾ ਗਾ, ਜੋ ਫਸਲਾਂ ਨੂੰ ਸਹੀ ਪਾਣੀ ਹੈ ਨਹੀਂ। ਉਹ ਜੇ ਫਸਲਾਂ ਨੂੰ ਪਾਣੀ ਨਹਿਰੀ ਛੱਡਿਆ ਜਾਵੇ ਤਾਂ ਇੱਧਰ ਚਾਰ ਮਣ ਦਾਣੇ ਹੋ ਸਕਦੇ ਨੇ, ਤੇ ਪੀਣ ਯੋਗ ਪਾਣੀ ਧਰਤੀ ਹੇਠਲਾ ਬਹੁਤ ਮਾੜਾ, ਜੋ ਲੋਕਾਂ ਨੂੰ ਬਹੁਤ ਸਮੱਸਿਆ ਆਈ ਹੋਈ ਹੈ ਇੱਧਰ।
ਪ੍ਰਧਾਨ ਜੀ, ਇੱਕ ਗੱਲ ਹੋਰ ਹੈ, ਹੁਣ ਜੋ ਫਸਲ ਕਣਕ ਦੀ ਹੈ ਇਹ ਗੋਬਾਂ ਦੇ ਉੱਤੇ ਹੈ, ਹੁਣ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਇਸ ਕਰਕੇ ਕਿਸਾਨਾਂ ਨੂੰ ਦਿੱਕਤ ਆਉਂਦੀ ਹੈ, ਫਸਲ ਕਮਜ਼ੋਰ ਰਹਿ ਜਾਂਦੀ ਹੈ। ਇਸ ਬਾਰੇ ਫਿਰ ਤੁਸੀਂ ਕੀ ਉਹਨਾਂ ਨਾਲ ਤਿੱਖਾ ਸੰਘਰਸ਼ ਕਰਨ ਬਾਰੇ ਤਿਆਰ ਹੋ?
ਅਸੀਂ ਇਹੀ ਦੁਬਾਰੇ ਫੇਰ ਕਹਿੰਦੇ ਹਾਂ ਪ੍ਰਸ਼ਾਸਨ ਤੇ ਸਰਕਾਰ ਨੂੰ ਵੀ ਹੁਣ ਪਹਿਲਾਂ ਫਸਲਾਂ ਹੋਈਆਂ ਨੇ ਜੀ, ਨਰਮੇ ਨਹੀਂ ਹੋਏ, ਗੁਲਾਬੀ ਸੁੰਡੀ ਨੇ ਖਾਤੇ, ਜੇ ਹੁਣ ਕਣਕ ਮਾੜੀ ਮੋਟੀ ਕੋਈ ਹੋਣ ਦੀ ਆਸ ਹੈ, ਉਹ ਜੀ ਆ ਨਹਿਰੀ ਪਾਣੀ ਤੋਂ ਬਿਨਾ ਖਤਮ ਹੋ ਜੂਗੀ। ਅਸੀਂ ਦੁਬਾਰਾ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਤੇ ਪ੍ਰਸ਼ਾਸਨ ਇਹ ਨਹਿਰੀ ਪਾਣੀ ਉੱਡਤ ਬਰਾਂਚ ਦੇ ਵਿੱਚ ਛੱਡੇ ਤਾਂ ਜੋ ਖੇਤਾਂ ਨੂੰ ਸਿੰਚਾਈ ਯੋਗ ਵਧੀਆ ਪਾਣੀ ਮਿਲ ਸਕੇ, ਚਾਰ ਮਣ ਕਿਸਾਨਾਂ ਦੇ ਦਾਣੇ ਹੋ ਜਾਣ। ਜੇ ਸਰਕਾਰ ਤੇ ਪ੍ਰਸ਼ਾਸਨ ਨੇ ਗੱਲ ਅਣਗੌਲੀ ਕੀਤੀ ਤਾਂ ਅਸੀਂ ਮਜਬੂਰੀ ਬਸ ਆਉਣ ਵਾਲੇ ਦਿਨਾਂ ਦੇ ਵਿੱਚ ਰੋਡਾਂ ਤੇ ਉਤਰਨ ਲਈ ਤਿਆਰ ਹੋਵਾਂਗੇ।
ਧੰਨਵਾਦ ਜੀ।